ਬਠਿੰਡਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇੱਕ ਤਾਂ ਸਾਡੇ ਸਰਦਾਰ ਮਨਜੀਤ ਸਿੰਘ ਜੀ ਕੋਟਫੱਤਾ, ਇਹ ਸਾਡੇ ਨਾਲ ਕਿਸਾਨ ਕਾਂਗਰਸ 'ਚ ਸਾਡੇ ਦਫ਼ਤਰ ਦੇ ਇੰਚਾਰਜ ਨੇ ਸਟੇਟ ਦੇ, ਮੇਰੇ ਅਜ਼ੀਜ਼ ਨੇ, ਔਰ ਇਹਨਾਂ ਦੇ ਸੱਦੇ ਤੇ ਅਸੀਂ ਇੱਕ ਸਿਰਫ ਚਾਹ ਦਾ ਕੱਪ ਇੱਥੇ। ਅਸਲ ਅੱਜ ਸਾਡੀ ਵਿਜ਼ਿਟ ਸੀ, ਕਮਾਲੂ ਸਾਹਿਬ ਵੀ ਇੱਕ ਐਕਸ MLA ਸਾਹਿਬ ਨਾਲ ਨੇ, ਸਾਡੇ ਕਿਰਨਜੀਤ ਸਿੰਘ ਜੀ ਸੰਧੂ ਜਿਹੜੇ ਪ੍ਰੈਜ਼ੀਡੈਂਟ ਨੇ ਕਿਸਾਨ ਕਾਂਗਰਸ ਪੰਜਾਬ ਦੇ, ਅਤੇ ਹੋਰ ਸਾਡੇ ਸਾਥੀ। ਅੱਜ ਅਸੀਂ ਆਏ ਸੀ ਗਿੱਦੜਬਾਹੇ, ਜਿਹੜਾ ਇੱਕ ਰਣਜੀਤ ਸਿੰਘ ਗਿੱਲ ਪੱਤਰਕਾਰ ਦੇ ਨਾਲ ਦੁਰਵਿਵਹਾਰ ਹੋਇਆ, ਮਾਰਕੁੱਟ ਹੋਈ ਆ, ਜ਼ੁਲਮ ਹੋਇਆ ਵਾ, ਤਸ਼ੱਦਦ ਹੋਇਆ ਵਾ, ਉਹਦਾ ਵਿਰੋਧ ਕਰਨ ਵਾਸਤੇ ਉਤੋਂ ਹਾਜ਼ਰੀ ਪਾ ਕੇ ਅੱਜ ਇੱਥੇ ਅਸੀਂ ਪਹੁੰਚੇ ਹਾਂ ਮਨਜੀਤ ਸਿੰਘ ਕੋਲ। ਮੈਂ ਉਹਦੇ ਬਾਰੇ ਜੇ ਗੱਲ ਕਰਾਂ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਮੀਡੀਆ ਦੇ ਪਰਸਨਸ ਹੋ। ਅੱਜ ਪੰਜਾਬ ਦੇ ਵਿੱਚ ਮੀਡੀਆ ਦੇ ਉੱਤੇ ਸਿੱਧਾ ਡਾਇਰੈਕਟ ਹਮਲਾ ਕਰਤਾ ਆਮ ਆਦਮੀ ਪਾਰਟੀ ਨੇ। ਇਹ ਪਹਿਲਾ ਇਨਸੀਡੈਂਟ ਨਹੀਂ ਰਣਜੀਤ ਸਿੰਘ ਗਿੱਲ ਦੀ ਕੁੱਟਮਾਰ ਦਾ। ਇਸ ਤੋਂ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਉੱਤੇ ਝੂਠਾ ਪਰਚਾ, ਚੰਦ ਦਿਨ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੀਡੀਆ ਤੇ ਟਿੱਪਣੀਆਂ ਕਰਦੇ ਰਤਨਦੀਪ ਸਿੰਘ ਧਾਲੀਵਾਲ, ਜਿਹੜੇ ਕਿ ਸਾਡੇ ਇੱਕ ਅੱਛੇ ਪੱਤਰਕਾਰ ਨੇ, ਉਹਨਾਂ ਨੂੰ ਕਿਹਾ ਕਿ ਇਹ ਬੁਰਕੀਆਂ ਪਾਈਆਂ ਜਾਂਦੀਆਂ ਮੀਡੀਆ ਨੂੰ। ਇੱਕ ਚੀਫ ਮਿਨਿਸਟਰ ਕਿਸੇ ਇੱਕ ਪੱਤਰਕਾਰ ਦਾ ਨਾਮ ਲੈ ਕੇ ਕਹਿੰਦਾ ਇਹਨਾਂ ਨੂੰ ਬੁਰਕੀਆਂ ਪੈਂਦੀਆਂ ਨੇ ਦੂਜੇ ਪਾਰਟੀ ਤੋਂ, ਇਸ ਲਈ ਇਹ ਸਾਡਾ ਵਿਰੋਧ ਕਰਦੇ ਨੇ। ਇਸੇ ਤਰ੍ਹਾਂ ਹੀ ਹੋਰਨਾਂ ਪੱਤਰਕਾਰਾਂ ਦੇ ਕਈਆਂ ਦੇ ਅਕਾਊਂਟਸ ਬੰਦ ਕੀਤੇ ਗਏ, ਕਈਆਂ ਦੇ ਟਵਿੱਟਰ ਅਕਾਊਂਟ ਬੰਦ ਕੀਤੇ, ਕਈਆਂ ਦੇ YouTube channel ਬੰਦ ਕਰਤੇ। ABC TV ਆ ਸਾਡਾ ਜਗਤਾਰ ਸਿੰਘ, ਬਹੁਤ ਅੱਛਾ ਪੁਰਾਣਾ ਪੱਤਰਕਾਰ ਹੈ। ਸੋ ਹੋ ਕੀ ਰਿਹਾ ਵਾ ਕਿ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਮੀਡੀਆ ਨੂੰ ਉਹਨਾਂ ਨੇ ਹਾਈਜੈਕ ਕੀਤਾ ਵਾ। ਕੇਜਰੀਵਾਲ ਸਾਹਿਬ ਨੇ ਜਿਹੜਾ ਰੋਜ਼ ਇਲਜ਼ਾਮ ਲਾਉਂਦੇ ਨਾ, ਦੋ ਨੁਕਤਿਆਂ ਤੇ ਇਲਜ਼ਾਮ ਲਾਉਂਦੇ ਨੇ BJP ਔਰ ਮੋਦੀ ਸਰਕਾਰ ਤੇ। ਇੱਕ ਉਹ ਕਹਿੰਦੇ ਨੇ ਕਿ ਮੋਦੀ ਨੇ, BJP ਨੇ ਦੇਸ਼ ਮੇਂ ਗੋਦੀ ਮੀਡੀਆ ਬਣਾ ਦਿਆ ਹੈ, ਯਾਨੀ ਕਿ ਮੀਡੀਆ ਕੈਪਚਰ ਕਰ ਲਿਆ। ਇੱਕ ਉਹ ਕਹਿੰਦੇ ਨੇ ਕਿ ਮੋਦੀ ਦੀ ਸਰਕਾਰ ਤਾਨਾਸ਼ਾਹ ਹੈ ਔਰ ED ਤੇ CBI ਦੇ ਦੁਰਉਪਯੋਗ ਨਾਲ ਆਪਣੇ ਦੇਸ਼ ਵਿੱਚ ਵਿਰੋਧੀਆਂ ਨੂੰ ਪਰਚੇ ਦਰਜ ਕਰ ਰਹੇ ਨੇ, ਫੜ ਕੇ ਜੇਲ੍ਹਾਂ 'ਚ ਦੇ ਰਹੇ ਨੇ। ਔਰ ਮੈਂ ਇਹਨਾਂ ਦੋਨਾਂ ਦੋਸ਼ਾਂ ਨੂੰ ਕਰੈਕਟ ਕਹਿਣਾ, ਲੇਕਿਨ ਮੈਂ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਦੋਨੋਂ ਨੀਤੀਆਂ ਪੰਜਾਬ ਵਿੱਚ ਤੁਸੀਂ ਨਹੀਂ ਲਾਗੂ ਕੀਤੀਆਂ? ਕੀ ਪੰਜਾਬ ਦਾ ਮੇਨਸਟ੍ਰੀਮ ਮੀਡੀਆ ਅੱਜ ਸਾਰਾ ਤੁਹਾਡੇ ਅਧੀਨ ਨਹੀਂਗਾ? ਕੀ ਤੁਸੀਂ ਉਹਨਾਂ ਦੀ ਆਵਾਜ਼ ਬੰਦ ਨਹੀਂ ਕੀਤੀ ਹੋਈ? ਕੀ ਉਹ ਮੀਡੀਆ ਪੰਜਾਬ ਦੇ ਵਿੱਚ ਸਿਰਫ ਸਕ੍ਰਿਪਟਡ, ਜੋ ਆਮ ਆਦਮੀ ਪਾਰਟੀ ਦੀ ਸਕ੍ਰਿਪਟ ਛਾਇਆ ਹੁੰਦੀ ਦਿੱਲੀ ਤੋਂ, ਕੀ ਉਹੀ ਨਹੀਂ ਦਿਖਾਇਆ ਜਾ ਰਿਹਾ? ਇਹ ਤਾਂ ਸ਼ੁਕਰ ਕਰੋ ਕਿ ਅੱਜ ਪੰਜਾਬ ਦੇ ਵਿੱਚ ਇੰਡੀਪੈਂਡੈਂਟ ਮੀਡੀਆ, ਤੁਹਾਡੇ ਸਾਰੇ ਸਤਿਕਾਰਯੋਗ ਵੀਰਾਂ ਵਰਗਾ ਆਰਗੈਨਿਕ ਮੀਡੀਆ ਵਾ, ਸਾਡੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੋਲੋਇੰਗ ਆ, ਤਾਂ ਸਾਡੀ ਗੱਲ ਦੁਨੀਆ 'ਚ ਪਹੁੰਚ ਰਹੀ। ਨਹੀਂ ਤਾਂ ਇਹਨਾਂ ਦੇ ਅਗਰ ਆਮ ਆਦਮੀ ਪਾਰਟੀ ਦੀ ਚੱਲਦੀ ਤਾਂ ਆਵਾਜ਼ ਵੀ ਨਹੀਂ ਸੀ ਨਿਕਲਣ ਦੇਣੀ ਬਾਹਰ। ਔਰ ਦੂਸਰਾ ਜਿਹੜਾ ਉਹ ਕਹਿੰਦੇ ਕਿ ਅਸੀਂ ਮੋਦੀ ਤਾਨਾਸ਼ਾਹ, ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਘੱਟ ਤਾਨਾਸ਼ਾਹ ਨੇ?
ਇਹਨਾਂ ਦੀ ਵਿਜੀਲੈਂਸ ਬਿਊਰੋ ਨੇ ਔਰ ਪੰਜਾਬ ਪੁਲਿਸ ਨੇ ਕਿੰਨੇ ਪਿਛਲੇ 4 ਸਾਲਾਂ 'ਚ ਮੁਕੱਦਮੇ ਦਰਜ ਕੀਤੇ, ਸਾਰੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਚੁਣ ਚੁਣ ਕੇ। ਸਾਰਾ ਜਿਹੜਾ ਕੋਈ ਐਕਟਿਵਿਸਟ ਆ, ਕੋਈ ਵਿਚਾਰਾ ਕਾਰਕੁਨ ਵੀ ਆ, ਜੇ ਉਹ ਕੋਈ ਗੱਲ ਸਰਕਾਰ ਦੇ ਖਿਲਾਫ ਤਾਂ ਉਹਨਾਂ ਦੇ ਮੁਕੱਦਮੇ ਆ। ਪਿੱਛੇ ਮਾਨਿਕ ਗੋਇਲ ਦੇ ਤੁਸੀਂ ਦੇਖਿਆ ਕਿਵੇਂ ਉਹਦੇ ਚਾਚੇ ਦੇ ਉੱਤੇ ਜਿਹੜਾ ਫਾਇਰਿੰਗ ਦਾ ਇਨਸੀਡੈਂਟ ਹੋਇਆ। ਇਹ ਸਾਰਾ ਭੈ ਭੀਤ ਕਰਨ ਵਾਲਾ ਮਾਹੌਲ ਹੈ। ਔਰ ਹੁਣ ਤਾਜ਼ਾ ਤਰਨ ਤਾਰਨ ਦੇਖੋ ਤੁਸੀਂ, ਤਰਨ ਤਾਰਨ ਦੀ ਇਲੈਕਸ਼ਨ ਹੋਈ, ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਰੋ ਰਹੀ ਹੈ। ਔਰ ਹੁਣ ਉਹ ਇਲੈਕਸ਼ਨ ਤੋਂ ਬਾਅਦ ਅਕਾਲੀਆਂ ਦੇ ਵਰਕਰਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਉਸ ਲੜਕੀ ਨੂੰ ਸਪੇਅਰ ਨਹੀਂ ਕੀਤਾ, ਕੰਚਨਪ੍ਰੀਤ ਕੌਰ ਨੂੰ। ਉਹ ਤਾਂ ਸ਼ੁਕਰ ਕਰੋਗੇ ਇਹਨਾਂ ਦੇ ਚੁੰਗਲ ਚੋਂ ਨਿਕਲ ਗਈ ਨੇ, ਇਹਨਾਂ ਨੇ ਔਰਤ ਵੀ ਨਹੀਂ ਬਖਸ਼ੀ। ਔਰ ਹੁਣ ਉੱਥੇ ਕਹਿੰਦੇ ਨੇ ਕਿ ਪੁਰਾਣੀਆਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਜੀ ਗੈਂਗਸਟਰਵਾਦ ਪੈਦਾ ਕੀਤਾ, ਲੇਕਿਨ ਜੋ ਬੰਗਿਆਂ ਗੋਲੀ ਚੱਲੀ ਅੱਜ ਤੋਂ 2 ਦਿਨ ਪਹਿਲਾਂ, ਕੀ ਉਹ ਗੈਂਗਸਟਰਾਂ ਦਾ ਕੰਮ ਨਹੀਂ ਸੀ? ਤੇ ਆਮ ਆਦਮੀ ਪਾਰਟੀ ਨੇ ਉਹਦੇ ਤੇ ਕੀ ਐਕਸ਼ਨ ਲਿਆ? ਮਨਿੰਦਰ ਸਿੰਘ IPS, SSP Majitha ਜ਼ਿਲ੍ਹਾ ਇਸ ਲਈ ਸਸਪੈਂਡ ਕੀਤਾ ਕਿ ਇਹਨਾਂ ਨੇ ਗੈਂਗਸਟਰ ਦੇ ਖਿਲਾਫ ਪੂਰੀ ਕਾਰਵਾਈ ਨਹੀਂ ਕੀਤੀ। ਲੇਕਿਨ ਜਿਹੜਾ ਬੰਗਿਆਂ 'ਚ ਦਿਨ ਦਿਹਾੜੇ 40-50 ਗੋਲੀਆਂ ਮਾਰੀਆਂ ਔਰ ਗੱਡੀਆਂ ਭੰਨੀਆਂ, ਕੀ ਉੱਥੋਂ ਦੇ ਜਿਹੜਾ ਨਵਾਂ ਸ਼ਹਿਰ ਦੇ ਜ਼ਿਲ੍ਹੇ ਦਾ ਕਿਸੇ ਪੁਲਿਸ ਮੁਖੀ ਦੇ ਖਿਲਾਫ ਕੋਈ ਐਕਸ਼ਨ ਲਿਆ? ਸੋ ਇਸ ਕਰਕੇ ਮੇਰਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਦਾ ਮੁਖੌਟਾ ਬਹੁਤ ਬੇਨਕਾਬ ਹੋ ਗਿਆ। ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਵੀ ਲੱਥ ਚੁੱਕਾ, ਜਿਵੇਂ ਭੁੱਲਰ DIG ਜਿਹੜਾ ਅਰੈਸਟ ਹੋਇਆ, ਜਿਹਦੇ ਕੋਲ 7.5 ਕਰੋੜ ਰੁਪਇਆ ਕੈਸ਼ ਔਰ 2.5 ਕਿਲੋ ਸੋਨਾ, 50 ਪ੍ਰਾਪਰਟੀਆਂ ਲੁਧਿਆਣੇ 'ਚ, ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਦੁਬਈ ਤੇ ਕੈਨੇਡਾ 'ਚ, ਤੇ ਕੇਜਰੀਵਾਲ ਤੇ ਭਗਵੰਤ ਦੇ ਨੱਕ ਦੇ ਥੱਲੇ ਬੈਠਾ ਸੀ ਰੋਪੜ ਜ਼ਿਲ੍ਹੇ 'ਚ, ਮੋਹਾਲੀ ਉਹਦਾ ਦਫ਼ਤਰ ਸੀ। ਉਹਨੂੰ ਵਿਜੀਲੈਂਸ ਬਿਊਰੋ ਤੇ ਪੰਜਾਬ ਪੁਲਿਸ ਨਹੀਂ ਫੜ ਸਕੀ, CBI ਨੂੰ ਦਿੱਲੀਓਂ ਆਉਣਾ ਪਿਆ ਤੇ ਉਹਨਾਂ ਨੇ ਇੱਕ ਅਫਸਰ ਨੂੰ ਫੜਿਆ। ਸੋ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਜਿਹੜਾ ਫੱਟਾ ਉਹ ਖਤਮ ਹੋ ਚੁੱਕਾ ਵਾ। ਇਹਨਾਂ ਦੇ ਉੱਤੇ ਵੱਡੇ 2-2 ਹਜ਼ਾਰ ਕਰੋੜ ਦੇ ਮੁਕੱਦਮੇ ਚੱਲ ਰਹੇ ਨੇ ਭ੍ਰਿਸ਼ਟਾਚਾਰ ਦੇ, ਸ਼ਰਾਬ ਘੁਟਾਲੇ 'ਚ ਔਰ ਕਲਾਸਰੂਮ ਘੁਟਾਲੇ ਵਿੱਚ ਸਾਰੇ ਮਨੀਸ਼ ਸਿਸੋਡੀਆ, ਕੇਜਰੀਵਾਲ, ਸਤਿੰਦਰ ਜੈਨ ਸਭ ਨਾਮਜ਼ਦ ਨੇ। ਇਸੇ ਤਰ੍ਹਾਂ ਹੀ ਇਹਨਾਂ ਨੇ ਜਿਹੜਾ ਗੈਂਗਸਟਰ ਦਾ ਕਿਹਾ ਸੀਗਾ ਜੀ ਅਸੀਂ, ਔਰ ਹੁਣ ਇਹ ਲਗਾਤਾਰ ਕਹਿਣਾ ਕਿ ਮਗਰਲੀਆਂ ਪਾਰਟੀਆਂ ਨੇ ਕਰਤੇ। ਕਿੰਨਾ ਕਿੰਨਾ ਸਮਾਂ ਤੁਹਾਡੇ ਕੋਲ ਰਹਿ ਗਿਆ? ਸਾਲ ਇੱਕ ਰਹਿ ਗਿਆ ਵਾ, 4 ਸਾਲ ਤੁਹਾਨੂੰ ਹੋ ਗਏ। ਤੁਸੀਂ ਦੱਸੋ ਕਿ ਗੈਂਗਸਟਰਸ ਨੂੰ ਕਾਊਂਟਰ ਕਰਨ ਲਈ ਤੁਸੀਂ ਕੀ ਕੀਤਾ? ਸਾਡੇ ਆਪਣੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਰੰਧਾਵਾ ਔਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਬਲਕੌਰ ਸਿੰਘ, ਉਹਨਾਂ ਨੂੰ ਅੱਜ ਵੀ ਗੈਂਗਸਟਰਸ ਓਪਨਲੀ ਥ੍ਰੈਟ ਕਰ ਰਹੇ ਨੇ। ਅੱਜ ਪਤਾ ਨਹੀਂ ਕਿੰਨੇ ਦੁਨੀਆ ਨੇ ਗੈਂਗਸਟਰਸ ਨੂੰ ਫਿਰੌਤੀਆਂ ਚੁੱਪ ਚਪੀਤੇ ਦੇਤੀਆਂ ਕਿਉਂਕਿ ਉਹਨਾਂ ਨੂੰ ਪੁਲਿਸ ਤੇ ਭਰੋਸਾ ਹੀ ਨਹੀਂਗਾ। ਇਸ ਲਈ ਮੇਰਾ ਮੰਨਣਾ ਕਿ all around Aam Aadmi Party flop show ਆ। ਆਹ ਜਿਹੜਾ ਨਸ਼ੇ ਯੁੱਧ ਵਿਰੁੱਧ ਜਿਹੜਾ ਪ੍ਰੋਗਰਾਮ ਆ, ਕੱਲ੍ਹ ਪਰਸੋਂ RMP TV ਦੇ ਜਸ ਗਰੇਵਾਲ ਨੇ ਦਿਖਾਤਾ ਸਾਰਾ ਕਿ ਕਿਵੇਂ ਉਹਨਾਂ ਦੀ ਇੱਕ ਲੇਡੀ, ਉਹਨਾਂ ਦੀ ਪਾਰਟੀ ਦੀ, ਉਹ ਸ਼ਰੇਆਮ ਕਹਿ ਰਹੀ ਆ ਕਿ ਅਸੀਂ MLA ਦੀ ਸਾਨੂੰ ਸਪੋਰਟ ਆ ਤੇ ਫਲਾਂ ਸਾਡਾ ਵਰਕਰ ਏਕਮ ਦੀ ਦੁਕਾਨ ਤੇ ਜਿੰਨਾ ਮਰਜ਼ੀ ਚਿੱਟਾ ਚੱਕ ਲਓ।
ਪੁਲਿਸ ਵਾਲਿਆਂ ਦੀ ਕੀ ਹਿੰਮਤ ਹੈ, ਕਿਉਂਕਿ MLA ਨਾਲ ਹੈਗੇ। ਸੋ ਇਹ ਸਾਰਾ ਜਿਹੜਾ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਜਿਹੜੀ ਆ, ਉਹ ਹੁਣ ਪੁਲਿਸ ਦੇ ਸਿਰ ਤੇ ਘੁੰਮ ਰਹੀ ਆ, ਪੁਲਿਸ ਤੰਤਰ ਤੇ। ਲਾਸਟ ਥਿੰਗ, ਮੈਂ ਜੋ ਅੱਜ ਉੱਥੇ ਰਣਜੀਤ ਗਿੱਲ ਦਾ ਕੁੱਟਮਾਰ ਹੋਈ ਆ ਜਾਂ ਜੋ ਵੀ ਪਰਚੇ ਦਰਜ ਕੀਤੇ ਜਾ ਰਹੇ ਤਰਨ ਤਾਰਨ 'ਚ ਜਾਂ ਪੱਤਰਕਾਰਾਂ ਦੇ ਉੱਤੇ ਹਮਲੇ, ਮੈਂ ਇਹਨੂੰ ਪੁਲਿਸ ਸਟੇਟ ਗਰਦਾਨਿਆ ਵਾਂ। ਅੱਜ ਪੁਲਿਸ ਦਾ ਰਾਜ ਆ ਔਰ ਪੁਲਿਸ ਦਾ ਅਸਲ ਜਿਹੜਾ ਕੰਮ ਆ, ਤਾਂ ਉਹ ਗੈਂਗਸਟਰਸ ਨਹੀਂ ਫੜ ਸਕਦੇ ਕਿਉਂਕਿ ਉਹਦਾ ਦੁਰਉਪਯੋਗ ਦੂਜੇ ਪਾਸੇ ਹੋ ਰਿਹਾ। ਸੁਪਰ ਸੁਪਰ VVIP ਡਿਊਟੀਆਂ ਵਿੱਚ ਉਹ ਲੱਗੇ ਹੋਏ ਨੇ। ਅਗਰ ਪੰਜਾਬ ਪੁਲਿਸ ਨੂੰ ਮੌਕਾ ਦਿੱਤਾ ਜਾਵੇ, ਸਾਡੀ ਫੋਰਸ ਮਾੜੀ ਨਹੀਂ ਗੀ, they can control law and order, ਲੇਕਿਨ ਉਹਨਾਂ ਦੀ ਪ੍ਰਾਇਓਰਟੀਜ਼ ਇਸ ਸਰਕਾਰ ਨੇ ਗਲਤ ਸੈੱਟ ਕੀਤੀਆਂ ਹੋਈਆਂ ਨੇ।
ਖੈਰ ਸਾਹਿਬ, ਖੈਰ ਸਾਹਿਬ।
ਇਹਦਾ ਮੈਂ ਸਵਾਗਤ ਕਰਦਾ ਜੀ ਔਰ ਮੈਂ ਸਮਝਦਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜਾ ਨੰਗਾ ਨਾਚ ਹੋਇਆ ਨਾ ਜਿਮਨੀ ਚੋਣ 'ਚ, ਪੁਲਿਸ ਤੰਤਰ, ਸ਼ਰਾਬ, ਪੈਸਾ, ਬੁਰਸ਼ਾਗਰਦੀ, ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ। ਔਰ DGP Punjab police the basically is ad hoc officer, 3 ਸਾਲ ਹੋ ਗਏ, is not a regular post. ਔਰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ SSP suspend ਕੀਤੀ ਰਵਜੋਤ ਕੌਰ, ਜਿਹੜਾ ਨਵਾਂ ਬੰਦਾ ਲਾਇਆ, ਉਹ ਰਵਜੋਤ ਕੌਰ ਨਾਲੋਂ ਵੀ ਦੋ ਕਦਮ ਜਾ ਕੇ ਉਹਨੇ ਇਲੈਕਸ਼ਨ ਨੂੰ ਹਾਈਜੈਕ ਕੀਤਾ, ਜਿਹੜੇ ਵੀ SSP ਲਾਏ ਤਰਨ ਤਾਰਨ ਦੇ। ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਅਸੀਂ ਇਹ ਤਵੱਕੋ ਕਰਦੇ ਹਾਂ ਕਿ ਜੇ ਤੁਸੀਂ ਚੋਣ ਪ੍ਰਣਾਲੀ ਨੂੰ ਸਾਫ਼ ਰੱਖਣਾ ਚਾਹੁੰਦੇ ਆ, ਖਾਸ ਤੌਰ ਤੇ ਪੰਜਾਬ 'ਚ, ਤਾਂ they must act firmly against the DGP, they must act firmly against the present SSP, ਜਿਹਨੇ ਰੈਂਡਮਲੀ ਮਤਲਬ FIR ਵਿੱਚ 40, 50, 60 ਬੰਦਿਆਂ ਦੇ ਨਾਮ ਦਰਜ ਕਰਤੇ, 40, 50 ਬੰਦੇ ਅਰੈਸਟ ਕਰ ਲਏ। ਜਿਹੜਾ ਕੋਈ ਚੁਣ ਚੁਣ ਕੇ ਬੋਲੂਗਾ, ਉਹਨੂੰ ਫੜ ਕੇ ਉਸ ਅਣਪਛਾਤੀ FIR 'ਚ ਪਾ ਦੇਣਗੇ। ਵੀ ਐਕਸਪੈਕਟ ਕਿ Election Commission of India will take very strong and stringent action against these officers.
Khaira ਸਾਹਿਬ, ਜਿਸ ਤਰ੍ਹਾਂ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਰ ਹੋਈ ਹੈ ਤੇ ਜ਼ਮਾਨਤਾਂ ਜ਼ਬਤ ਹੋਈਆਂ, ਆਪਣਾ ਰਾਜਾ ਵੜਿੰਗ ਸਾਹਿਬ ਜਿਹੜਾ ਬਿਆਨ ਹੋਇਆ ਦਿੱਤਾ ਗਿਆ ਸੀ ਬੂਟਾ ਸਿੰਘ ਦੇ ਖਿਲਾਫ, ਉਹਦਾ ਖਮਿਆਜਾ ਭੁਗਤਣਾ ਪਿਆ।
ਦੇਖੋ, ਗੱਲ ਇਹ ਆ ਕਿ ਇਹ ਜਿਹੜਾ ਕਾਂਗਰਸ ਦੀ ਉੱਥੇ ਗਤੀਵਿਧੀ ਸੀ ਜਾਂ ਕੋਈ ਸਟੇਟਮੈਂਟਸ ਆਈਆਂ, ਆਲਰੇਡੀ ਕਾਂਗਰਸ ਹਾਈ ਕਮਾਂਡ ਜਿਹੜੀ ਉਹ ਸੀਜ਼ਡ ਆਫ the matter. ਮੇਰਾ ਬਣਦਾ ਨਹੀਂਗਾ ਕਿ ਮੈਂ ਮੀਡੀਆ ਦੇ ਵਿੱਚ ਕਵਾਂ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਵਾਂ ਕਿ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਕਾਂਗਰਸ ਨੂੰ ਹਤਾਸ਼ ਹੋਣ ਦੀ ਲੋੜ ਨਹੀਂ ਗੀ। ਇਹਦੇ ਬਹੁਤ ਸਾਰੇ ਉਦਾਹਰਨ ਦੇ ਸਕਦਾ ਮੈਂ, ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦੇ ਦਿੰਦਾ। ਅਗਰ ਰੂਲਿੰਗ ਪਾਰਟੀ ਸਮਝਦੀ ਕਿ ਅਸੀਂ ਜਿਮਨੀ ਚੋਣ ਜਿੱਤ ਕੇ ਸੈਮੀਫਾਈਨਲ ਜਿੱਤ ਗਏ, ਸਰਾਸਰ ਗਲਤ ਹੈ। ਯਾਦ ਕਰੋ 2016 ਦੀ ਜਿਮਨੀ ਚੋਣ, ਬਿਲਕੁਲ ਤਰਨਤਾਰਨ ਨਾਲ ਲੱਗਦੇ ਖਡੂਰ ਸਾਹਿਬ ਤੋਂ ਰਮਨਜੀਤ ਸਿੱਕੀ ਨੇ ਬੇਅਦਬੀਆਂ ਦੇ ਖਿਲਾਫ ਬਤੌਰ ਕਾਂਗਰਸ MLA ਅਸਤੀਫਾ ਦੇ ਦਿੱਤਾ। ਉੱਥੇ ਜਿਮਨੀ ਚੋਣ ਹੁੰਦੀ ਆ, ਸ਼੍ਰੋਮਣੀ ਅਕਾਲੀ ਦਲ ਉਹ ਜਿਮਨੀ ਚੋਣ ਬੜੀ ਸ਼ਾਨ ਨਾਲ ਜਿੱਤਦੀ ਆ 2016 ਚ, ਤੇ 17 ਵਿੱਚ ਉਹਨਾਂ ਦੇ MLA ਰਹਿ ਜਾਂਦੇ ਨੇ ਸਾਰੇ 14 15। 2017 ਚ ਅਮਰਿੰਦਰ ਸਿੰਘ ਦਾ ਰਾਜ ਰਿਹਾ। ਆਮ ਆਦਮੀ ਪਾਰਟੀ ਸਾਰੀਆਂ ਜਿਮਨੀ ਚੋਣਾਂ 'ਚ ਤੀਜੇ ਚੌਥੇ ਨੰਬਰ ਤੇ ਆਈ, ਜ਼ਮਾਨਤਾਂ ਜ਼ਬਤ ਹੋਈਆਂ। ਉਹ ਇਲੈਕਸ਼ਨ ਜਨਰਲ ਹੁੰਦੀ ਆ 2022 ਚ ਤੇ ਉਹ 92 MLA ਆ ਜਾਂਦੇ ਨੇ। ਇਸੇ ਤਰ੍ਹਾਂ ਦੀ ਇੱਕ ਇਲੈਕਸ਼ਨ ਤੁਹਾਡੇ ਲਾਗੇ ਇੱਥੇ ਤਲਵੰਡੀ ਸਾਬੋ ਹੋਈ ਜਿਮਨੀ ਚੋਣ, ਜਿਹਦੇ ਚ ਜੀਤ ਮੋਹਿੰਦਰ ਸਿੰਘ ਨੇ ਬਤੌਰ ਕਾਂਗਰਸ MLA ਅਸਤੀਫਾ ਦਿੱਤਾ, ਅਕਾਲੀ ਦਲ ਦੀ ਸਰਕਾਰ ਵਿੱਚ ਲੜੇ ਔਰ ਬੜੀ ਵੱਡੀ ਮਾਰਜਨ ਨਾਲ ਜਿੱਤੇ, ਲੇਕਿਨ ਅਗਲੀ ਇਲੈਕਸ਼ਨ ਜਿਹੜੀ ਸੀਗਾ ਅਕਾਲੀ ਦਲ ਉੱਥੋਂ ਹਾਰ ਜਾਂਦਾ ਵਾ। ਸੋ ਇਸ ਕਰਕੇ ਜਿਮਨੀ ਚੋਣਾਂ ਇੱਕ ਪੁਲਿਸ ਦਾ ਇੱਕ ਤੰਤਰ, ਸਰਕਾਰੀ ਮਸ਼ੀਨਰੀ, ਸਾਰੇ ਸਰਕਾਰ ਦਾ ਇੱਕ ਥਾਂ ਤੇ ਆਣ ਕੇ ਬਹਿ ਜਾਣਾ, ਉਸ ਨਤੀਜੇ ਨੂੰ ਮੈਂ ਕਿਸੇ ਤਰ੍ਹਾਂ ਦਾ ਨਾ ਸੈਮੀਫਾਈਨਲ ਮੰਨਾਂ। ਮੈਂ ਕਾਂਗਰਸ ਦੇ ਕੇਡਰਸ, ਵਰਕਰਸ ਨੂੰ ਇਹੀ ਕਹੂੰਗਾ ਕਿ ਤਗੜੇ ਹੋ ਜਾਓ, ਆਪਾਂ ਇਲੈਕਸ਼ਨ ਲੜਨੀ ਆ ਔਰ 2027 ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਵੇਗੀ। ਇਹ ਸਾਡਾ ਪੂਰਾ ਠੋਸ ਮੰਨਣਾ ਵਾ ਔਰ ਮੈਂ ਉਹ ਕਹੂੰਗਾ ਕਿ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਘਬਰਾਉਣਾ ਨਹੀਂਗਾ ਔਰ ਇਦਾਂ ਦੀਆਂ ਕਈ ਤਰ੍ਹਾਂ ਦੇ ਛੋਟੇ ਮੋਟੇ ਅੜਿੱਕੇ ਰਾਹ ਦੇ ਵਿੱਚ ਆਉਂਦੇ, ਸਰਕਾਰਾਂ ਨਾਲ ਲੜਨਾ ਆਪਾਂ ਨੂੰ ਜਾਰੀ ਰੱਖਣਾ ਚਾਹੀਦਾ ਔਰ ਆਪਣੇ ਕੇਡਰਸ ਨੂੰ ਪ੍ਰੋਟੈਕਟ ਕਰਨਾ।